23 ਫਰਵਰੀ ਨੂੰ ਇੱਕ ਨੋਟੀਫਿਕੇਸ਼ਨ, ਇੱਕ ਨੋਟਿਸ ਇਸ਼ੂ ਕੀਤਾ ਹੈ ਮਿਊਨਿਸਪਲ ਕਾਰਪੋਰੇਸ਼ਨ ਨੇ ਕਿ 27 ਤਰੀਕ ਨੂੰ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਦੀ VOTING ਹੋਏਗੀ। ਸਾਨੇ ਇਹ ਚੈਲੰਜ ਕੀਤਾ ਸੀਗਾ ਕਿ ਸੁਪਰੀਮ ਕੋਰਟ ਦੇ ਆਰਡਰ ਦੇ ਹਿਸਾਬ ਨਾਲ ਜਿਹੜੀ ਮੇਅਰ ਦੀ ਇਲੈਕਸ਼ਨ ਹੈ, ਉਹ ਉਹਨਾਂ ਨੇ ਡਿਕਲੇਅਰ ਕਰਤਾ ਸੀਗਾ ਦੂਜਾ ਮੇਅਰ, ਤੇ ਸਾਰੀ ਮੀਟਿੰਗ ਰੱਦ ਹੋ ਚੁੱਕੀ ਹੈ। ਤੇ ਹੁਣ ਜਿਹੜੀ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਇਲੈਕਸ਼ਨ ਹੈ, ਉਹ ਫਿਰ ਤੋਂ ਸ਼ੁਰੂ ਹੋਏਗੀ। ਫਰੈਸ਼ ਨੋਮੀਨੇਸ਼ਨ ਪੇਪਰ ਫਾਈਲ ਹੋਣਗੇ, ਕਿਉਂਕਿ ਇਲੈਕਸ਼ਨ ਦਾ ਮਤਲਬ ਸਿਰਫ VOTING ਨਹੀਂ ਹੈ, ਇਹ ਸ਼ੁਰੂ ਤੋਂ ਸ਼ੁਰੂ ਹੋਏਗੀ ਹੁਣ ਕਿ ਨੋਮੀਨੇਸ਼ਨ ਪੇਪਰ ਆਣਗੇ, ਸਕਰੂਟਨੀ ਹੋਏਗੀ, ਰਿਜੈਕਸ਼ਨ ਹੋਏਗੀ, ਵਿਡਰਾਅਲ ਹੋਏਗੀ, ਉਹਦੇ ਬਾਅਦ VOTING ਹੋਏਗੀ। ਸੋ ਇਹ ਆਪਾਂ ਨੇ ਚੈਲੰਜ ਕੀਤਾ ਸੀਗਾ ਕਚਹਿਰੀ ਦੇ ਅੰਦਰ ਅੱਜ। ਇਸ ਤੇ ਆਰਗੂਮੈਂਟਸ ਹੋ ਚੁੱਕੀਆਂ। 2 ਵਜੇ ਕੇਸ ਜੱਜ ਸਾਹਿਬ ਨੇ ਰੱਖਿਆ ਹੈ। ਜੱਜ ਸਾਹਿਬ ਨੇ ਵੈਸੇ ਤਾਂ ਕਹਿ ਦਿੱਤਾ ਸੀਗਾ ਕਿ ਜੀ ਮੈਂ ਇਹ ਨੋਟੀਫਿਕੇਸ਼ਨ, ਇਹ ਨੋਟਿਸ ਨੂੰ ਸਟੇ ਕਰ ਰਿਹਾ, ਪਰ ਫਿਰ ਮਿਊਨਿਸਪਲ ਕਾਰਪੋਰੇਸ਼ਨ ਦੇ ਤਰਫ ਤੋਂ ਵਕੀਲ ਇਹ ਆਇਆ ਕਿ ਜੀ ਤੁਸੀਂ ਇਹਨੂੰ ਸਟੇ ਨਾ ਕਰੋ, ਆਪਾਂ ਫਰੈਸ਼ ਨੋਟਿਸ ਲਿਆਵਾਂਗੇ। ਔਰ ਫਰੈਸ਼ ਨੋਟਿਸ ਇਹ ਲਿਆਵਾਂਗੇ ਕਿ 3 ਦਿਨ ਦੀ ਨੋਮੀਨੇਸ਼ਨ ਫਾਈਲ ਕਰਨ, ਉਹਦੇ ਬਾਅਦ ਸਾਰਾ ਪ੍ਰੋਸੀਜਰ ਫਿਰ ਤੋਂ ਹੋਏ ਰੈਗੂਲੇਸ਼ਨਸ ਦੇ ਹਿਸਾਬ ਨਾਲ, ਔਰ ਫਿਰ ਇਲੈਕਸ਼ਨ ਹੋਲਡ ਕਰ ਲਾਂਗੇ। ਕਿਉਂਕਿ ਸਾਡਾ ਮੇਨ ਪਲੀ ਇਹੀ ਸੀਗਾ ਕਿ ਇਹਨਾਂ ਨੇ ਜਿਹੜੀ ਚੀਜ਼ ਕਰ ਰਹੇ ਹੈ, ਬਿਲਕੁਲ ਜਲਦਬਾਜ਼ੀ 'ਚ ਕਰ ਰਹੇ ਹੈ, because ਇਹਨਾਂ ਦੇ ਤਿੰਨ ਕਾਉਂਸਲਰ ਜਿਹੜੇ ਹੈਗੇ ਆ, ਇਹ ਇਹਨਾਂ ਨੂੰ ਤੋੜ ਕੇ ਲਿਜਾ ਚੁੱਕੇ ਨੇ। ਸੋ ਇਹ ਸਾਡਾ ਕੇਸ ਸੀਗਾ। ਹੁਣ 2 ਵਜੇ ਕੇਸ ਰੱਖਿਆ ਹੋਇਆ ਹੈ, 2 ਵਜੇ ਕੇਸ ਰੱਖਿਆ ਹੋਇਆ ਹੈ, ਜਿਸ 'ਚ ਮਿਊਨਿਸਪਲ ਕਾਰਪੋਰੇਸ਼ਨ ਨੇ ਇਹ ਕਹਿ ਦਿੱਤਾ ਹੈ ਕਿ ਜੀ ਇਹ ਨੋਟਿਸ ਆਪਾਂ ਵਾਪਸ ਲੈ ਰਹੇ ਹਾਂ। ਜੇ ਨਹੀਂ ਲੈਣਗੇ ਤਾਂ ਕਚਹਿਰੀ ਨੇ ਕਹਿ ਦਿਆ ਕਿ ਹਮ ਇਹਨੂੰ ਸਟੇ ਕਰ ਰਹੇ ਹਾਂ।
ਹੁਣ ਇਹ ਤਾਂ
Thank you.
Kuldeep mayor ਕਿੱਥੇ ਹੈ? ਇਸ ਚੀਜ਼ ਦਾ ਸਵਾਲ ਵੀ ਪੁੱਛਿਆ ਗਿਆ।
ਕੁਲਦੀਪ ਮੇਅਰ ਨੇ, ਜਿਹੜੇ ਕੁਲਦੀਪ ਮੇਅਰ ਹੈਗਾ, ਉਹਨੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਅੱਜ ਕਾਰਪੋਰੇਸ਼ਨ ਨੂੰ ਇਹ ਕਹਿ ਕੇ ਕਿ ਜੀ ਮੈਨੂੰ ਫਾਰਮਲੀ ਤੁਸੀਂ ਮੇਅਰ ਦੀ ਕੁਰਸੀ ਦੇ ਉੱਪਰ ਤੁਸੀਂ ਬਿਠਾਣਾ ਹੈ, ਮੈਨੂੰ ਅੱਜ ਤੱਕ ਉਹ ਹੋਇਆ ਨਹੀਂ ਹੈ, ਇਹ ਗੱਲ ਹੋਈ ਨਹੀਂ ਹੈ ਅੱਜ ਤੱਕ, ਔਰ ਮੈਂ ਇਲੈਕਸ਼ਨ ਕੰਡਕਟ ਕਰਨਾ ਹੈ, ਮੈਂ ਪ੍ਰੀਜ਼ਾਈਡਿੰਗ ਆਫਸਰ ਹਾਂ, ਨਾ ਮੇਰੇ ਨਾਲ ਕੋਈ ਗੱਲਬਾਤ ਕਰੀ ਜਾ ਰਹੀ ਹੈ, ਨਾ ਮੈਨੂੰ ਤੁਸੀਂ ਮੇਅਰ ਦੀ ਪੋਸਟ ਦੇ ਉੱਪਰ ਬਿਠਾਇਆ ਅੱਜ ਤੱਕ, ਔਰ ਤੁਸੀਂ ਮੇਰੀ ਇਲੈਕਸ਼ਨ ਉਹ ਕਰ ਰਹੇ ਹੋ। ਤੇ ਉਹਨੇ ਰਿਪਰੈਜ਼ੈਂਟੇਸ਼ਨ ਇਹ ਦਿੱਤੀ ਹੈ ਅੱਜ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿ ਫਾਰਮੈਲਿਟੀ ਇਹ ਜਿਹੜੀ ਹੈ ਮੈਨੂੰ ਮੇਅਰ ਦੀ ਕੁਰਸੀ ਦੇ ਉੱਪਰ ਬਿਠਾਉਣ ਦੀ, ਉਹ ਪੂਰੀ ਕੀਤੀ ਜਾਵੇ, ਫਿਰ ਇਲੈਕਸ਼ਨ ਹੋਣਗੇ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਸਟੇ ਕਰ ਰਹੇ।
ਹੁਣ ਇਹ ਤਾਂ
Thank you.
Kuldeep mayor ਕਿੱਥੇ ਹੈ? ਇਸ ਚੀਜ਼ ਦਾ ਸਵਾਲ ਵੀ ਪੁੱਛਿਆ ਗਿਆ।
ਕੁਲਦੀਪ ਮੇਅਰ ਨੇ, ਜਿਹੜੇ ਕੁਲਦੀਪ ਮੇਅਰ ਹੈਗਾ, ਉਹਨੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਅੱਜ ਕਾਰਪੋਰੇਸ਼ਨ ਨੂੰ ਇਹ ਕਹਿ ਕੇ ਕਿ ਜੀ ਮੈਨੂੰ ਫਾਰਮਲੀ ਤੁਸੀਂ ਮੇਅਰ ਦੀ ਕੁਰਸੀ ਦੇ ਉੱਪਰ ਤੁਸੀਂ ਬਿਠਾਣਾ ਹੈ, ਮੈਨੂੰ ਅੱਜ ਤੱਕ ਉਹ ਹੋਇਆ ਨਹੀਂ ਹੈ, ਇਹ ਗੱਲ ਹੋਈ ਨਹੀਂ ਹੈ ਅੱਜ ਤੱਕ, ਔਰ ਮੈਂ ਇਲੈਕਸ਼ਨ ਕੰਡਕਟ ਕਰਨਾ ਹੈ, ਮੈਂ ਪ੍ਰੀਜ਼ਾਈਡਿੰਗ ਆਫਸਰ ਹਾਂ, ਨਾ ਮੇਰੇ ਨਾਲ ਕੋਈ ਗੱਲਬਾਤ ਕਰੀ ਜਾ ਰਹੀ ਹੈ, ਨਾ ਮੈਨੂੰ ਤੁਸੀਂ ਮੇਅਰ ਦੀ ਪੋਸਟ ਦੇ ਉੱਪਰ ਬਿਠਾਇਆ ਅੱਜ ਤੱਕ, ਔਰ ਤੁਸੀਂ ਮੇਰੀ ਇਲੈਕਸ਼ਨ ਉਹ ਕਰ ਰਹੇ ਹੋ। ਤੇ ਉਹਨੇ ਰਿਪਰੈਜ਼ੈਂਟੇਸ਼ਨ ਇਹ ਦਿੱਤੀ ਹੈ ਅੱਜ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿ ਫਾਰਮੈਲਿਟੀ ਇਹ ਜਿਹੜੀ ਹੈ ਮੈਨੂੰ ਮੇਅਰ ਦੀ ਕੁਰਸੀ ਦੇ ਉੱਪਰ ਬਿਠਾਉਣ ਦੀ, ਉਹ ਪੂਰੀ ਕੀਤੀ ਜਾਵੇ, ਫਿਰ ਇਲੈਕਸ਼ਨ ਹੋਣਗੇ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ।